ਸਤਿ ਸ਼੍ਰੀ ਅਕਾਲ, ਸਾਡਾ ਚੈਨਲ ਦੇਖਦੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਪਿੰਦਰ ਜੱਜੀ। ਭਾਖੜਾ ਡੈਮ ਦੇ ਪਿੱਛੇ ਬਣੀ ਗੋਬਿੰਦ ਸਾਗਰ ਝੀਲ ਵਿੱਚ ਰੋਜ਼ਾਨਾ ਪਾਣੀ ਵੱਧ ਰਿਹਾ। ਤਿੰਨ ਸਤੰਬਰ ਨੂੰ ਇਹ ਪਾਣੀ ਵੱਧ ਕੇ ਸੋਲਾਂ ਸੌ ਸਤੱਤਰ ਪੁਆਇੰਟ ਚੁਰਾਸੀ ਹੋ ਗਿਆ, ਜੋ ਕਿ ਸੋਲਾਂ ਸੌ ਅੱਸੀ ਫੁੱਟ ਦੇ ਕਰੀਬ ਦੱਸਿਆ ਜਾ ਰਿਹਾ। ਭਾਖੜਾ ਡੈਮ ਤੋਂ ਪਾਣੀ ਦੀ ਆਮਦ ਛਿਆਸੀ ਹਜ਼ਾਰ ਅੱਠ ਸੌ ਬਾਈ ਕਿਊਸਿਕ ਹੈ ਅਤੇ ਟਰਬਾਈਨਾਂ ਅਤੇ ਸੱਤ ਫੁੱਟ ਖੁੱਲ੍ਹੇ ਗੇਟਾਂ ਦੇ ਜ਼ਰੀਏ ਪੈਂਹਠ ਹਜ਼ਾਰ ਬਤਾਲੀ ਕਿਊਸਿਕ ਪਾਣੀ ਨੰਗਲ ਡੈਮ ਨੂੰ ਛੱਡਿਆ ਜਾ ਰਿਹਾ, ਜੋ ਕਿ ਖੱਡਾਂ ਨਾਲਿਆਂ ਤੋਂ ਹੁੰਦਾ ਹੋਇਆ ਛਿਆਹਠ ਹਜ਼ਾਰ ਕਿਊਸਿਕ ਹੋ ਜਾਂਦਾ ਹੈ, ਜਿਸ ਦੇ ਨਾਲ ਨੰਗਲ ਡੈਮ ਤੋਂ ਨੰਗਲ ਹਾਈਡਲ ਚੈਨਲ ਨਹਿਰ ਵਿੱਚ ਨੌ ਹਜ਼ਾਰ ਕਿਊਸਿਕ ਅਤੇ ਸ਼੍ਰੀ ਅਨੰਦਪੁਰ ਸਾਹਿਬ ਹਾਈਡਲ ਚੈਨਲ ਨਹਿਰ ਵਿੱਚ ਅੱਠ ਹਜ਼ਾਰ ਕਿਊਸਿਕ ਪਾਣੀ ਛੱਡਿਆ ਜਾ ਰਿਹਾ। ਇਸ ਦੇ ਨਾਲ ਹੀ ਸਤਲੁਜ ਦਰਿਆ ਵਿੱਚ ਅੜਤਾਲੀ ਹਜ਼ਾਰ ਕਿਊਸਿਕ ਪਾਣੀ ਛੱਡਿਆ ਜਾ ਰਿਹਾ, ਜੋ ਕਿ ਸਵੇਰੇ ਛੇ ਵਜੇ ਬੀਬੀਐਮਬੀ ਵਿਭਾਗ ਨੰਗਲ ਡੈਮ ਤੋਂ ਲਏ ਗਏ ਅੰਕੜਿਆਂ ਮੁਤਾਬਕ ਹੈ। ਅਤੇ ਉਸ ਤੋਂ ਬਾਅਦ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਨੇ ਇਸ ਸਬੰਧ ਦੇ ਵਿੱਚ ਜਾਣਕਾਰੀ ਦਿੰਦਿਆਂ ਹੋਇਆਂ ਦੱਸਿਆ ਕਿ ਭਾਖੜੇ ਡੈਮ ਦਾ ਜਲ ਪੱਧਰ ਵਧਣ ਕਰਕੇ ਡੈਮ ਤੋਂ ਦਸ ਹਜ਼ਾਰ ਪਾਣੀ ਇੰਸਟਾਲਮੈਂਟ ਦੇ ਰੂਪ ਵਿੱਚ ਛੱਡਿਆ ਜਾਏਗਾ, ਜਿਸ ਨਾਲ ਸਤਲੁਜ ਦਰਿਆ ਵਿੱਚ ਇਹ ਪਾਣੀ ਵੱਧ ਗਿਆ ਹੈ, ਜਿਸ ਨਾਲ ਨੀਵੇਂ ਇਲਾਕਿਆਂ ਵਿੱਚ ਪਾਣੀ ਭਰ ਗਿਆ ਹੈ। ਇਸ ਸਬੰਧ ਦੇ ਵਿੱਚ ਸਾਡੇ ਪੱਤਰਕਾਰ ਸੁਖਵਿੰਦਰ ਸਾਕਾ ਨੇ ਪਿੰਡਾਂ ਵਿੱਚ ਜਾ ਕੇ ਜ਼ੀਰੋ ਲੈਵਲ ਤੇ ਰਿਪੋਰਟ ਲਈ ਹੈ, ਜੋ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਜੀ ਸੁਖਵਿੰਦਰ, ਹੁਣ ਤਾਜ਼ਾ ਹਾਲਾਤ ਕੀ ਹਨ, ਇਸ ਬਾਰੇ ਜਾਣਕਾਰੀ ਦਿਓ।
ਲਗਾਤਾਰ ਪੈ ਰਹੇ ਤੇਜ਼ ਮੀਂਹ ਤੋਂ ਬਾਅਦ ਭਾਖੜਾ ਡੈਮ 'ਚ ਲਗਾਤਾਰ ਜਿਹੜੀ ਹੈ ਪਾਣੀ ਦੀ ਆਮਦ ਉਹ ਵੱਧਦੀ ਜਾ ਰਹੀ ਹੈ। ਅੱਜ ਦਾ ਜਿਹੜਾ ਪਾਣੀ ਭਾਖੜਾ ਡੈਮ ਦੇ ਵਿੱਚ ਜਿਹੜੀ ਪਾਣੀ ਦਾ ਲੈਵਲ ਨਾਪਿਆ ਗਿਆ, ਉਹ ਸੋਲਾਂ ਸੌ ਅਠੱਤਰ ਫੁੱਟ ਮਾਪਿਆ ਗਿਆ ਹੈ। ਅ, ਦੱਸਿਆ ਅ, ਜਾ ਰਿਹਾ ਕਿ ਜਿਹੜਾ ਸੋਲਾਂ ਸੌ ਅੱਸੀ ਫੁੱਟ ਖਤਰੇ ਦਾ ਨਿਸ਼ਾਨ ਹੈ ਭਾਖੜਾ ਡੈਮ ਦੇ ਵਿੱਚ ਮੰਨਿਆ ਜਾਂਦਾ ਹੈ, ਮਹਿਜ ਦੋ ਫੁੱਟ ਜਿਹੜਾ ਹੈ ਦੂਰ ਖਤਰੇ ਦੇ ਨਿਸ਼ਾਨ ਤੋਂ ਰਹਿ ਚੁੱਕਿਆ ਹੈ, ਜਿਸ ਦੇ ਸਿੱਟੇ ਵਜੋਂ ਅੱਜ ਜਿਹੜੇ ਭਾਖੜਾ ਡੈਮ ਦੇ ਗੇਟ ਹੈ ਉਹ ਸੱਤ ਫੁੱਟ ਤੱਕ ਖੋਲ੍ਹੇ ਗਏ ਨੇ। ਉਸ ਤੋਂ ਬਾਅਦ ਜਿਹੜਾ ਨੰਗਲ ਡੈਮ ਦੇ ਵਿੱਚ ਹੈ ਲਗਾਤਾਰ ਉਹ ਪਾਣੀ ਛੱਡਿਆ ਜਾ ਰਿਹਾ, ਪਾਣੀ ਦੀ ਮਾਤਰਾ ਵਧਾ ਦਿੱਤੀ ਗਈ ਹੈ, ਜਿਸ ਦੀ ਮਾਰ ਹੁਣ ਪਿੰਡਾਂ ਵਿੱਚ ਸਾਫ਼ ਦੇਖਣ ਨੂੰ ਮਿਲਦੀ ਹੈ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਅਸੀਂ ਨੰਗਲ ਦੇ ਕਰੀਬੀ ਪਿੰਡਾਂ ਦੇ ਵਿੱਚ ਖੜੇ ਹਾਂ, ਜਿੱਥੇ ਸਤਲੁਜ ਦਾ ਪਾਣੀ ਪਿੰਡਾਂ ਦੇ ਵਿੱਚ ਵੜਨਾ ਸ਼ੁਰੂ ਹੋ ਚੁੱਕਿਆ ਹੈ। ਇਹ ਤਸਵੀਰਾਂ ਨੇ ਨੰਗਲ ਦੇ ਕਰੀਬੀ ਪਿੰਡ ਭਲਾਣ ਦੀਆਂ, ਜਿੱਥੇ ਸਤਲੁਜ ਦੇ ਪਾਣੀ ਨੇ, ਭਨਾਮ ਦੀਆਂ ਤਸਵੀਰਾਂ ਨੇ, ਜਿੱਥੇ ਸਤਲੁਜ ਦੇ ਪਾਣੀ ਨੇ ਜਿਹੜੀ ਹੈ ਮਾਰ ਉਹ ਕਰਨੀ ਸ਼ੁਰੂ ਕਰ ਦਿੱਤੀ ਹੈ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਲੋਕਾਂ ਦੇ ਜਿਹੜਾ ਘਰਾਂ ਦੇ ਵਿੱਚ ਹੈ ਉਹ ਪਾਣੀ ਜਿਹੜਾ ਹੈ ਵੜਨਾ ਸ਼ੁਰੂ ਹੋ ਚੁੱਕਿਆ ਹੈ। ਜਿਸ ਤੇ ਅਸੀਂ ਮੌਜੂਦ ਹਾਂ ਇਹ ਇੱਕ ਸੜਕ ਹੈ, ਸੜਕ ਨੇ ਵੀ ਜਿਹੜਾ ਹੁਣ ਦਰਿਆ ਦਾ ਰੂਪ ਜਿਹੜਾ ਹੈ ਲੈਣਾ ਸ਼ੁਰੂ ਕਰ ਦਿੱਤਾ ਹੈ। ਸੋ ਜਿਹੜਾ ਪਾਣੀ ਹੈ ਲਗਾਤਾਰ ਰਫ਼ਤਾਰ ਵੀ ਵੱਧਦੀ ਜਾ ਰਹੀ ਹੈ ਤੇ ਪਾਣੀ ਦੀ ਜਿਹੜੀ ਆਮਦ ਉਹ ਵੀ ਵੱਧਦੀ ਜਾ ਰਹੀ ਹੈ। ਸੋ ਇਹ ਤਸਵੀਰਾਂ ਨੇ, ਇਹ ਲੋਕ ਜਿਹੜੇ ਆ ਘਰਾਂ ਤੋਂ ਬਾਹਰ ਨਿਕਲਣੇ ਸ਼ੁਰੂ ਹੋ ਚੁੱਕੇ ਨੇ। ਸੋ ਸਾਡੇ ਨਾਲ ਅ, ਪਿੰਡ ਦੇ ਜਿਹੜੇ ਲੋਕ ਆ ਉਹ ਵੀ ਮੌਜੂਦ ਨੇ, ਆਪਾਂ ਇਹਨਾਂ ਨਾਲ ਅ, ਗੱਲਬਾਤ ਵੀ ਕਰਾਂਗੇ। ਅ, ਜੀ, ਕਿਸ ਤਰ੍ਹਾਂ ਜਿਹੜਾ ਅੱਜ ਪਾਣੀ ਹੈ ਜਿਹੜਾ ਪ- ਬਣਨਾ ਸ਼ੁਰੂ ਹੋਇਆ?
ਪਾਣੀ ਦੇਖੋ ਜੀ, ਸ਼ਗਾ ਲਗਾਤਾਰ ਹੀ ਕਦੇ ਅਪ ਡਾਊਨ ਹੋ ਰਿਹਾ, ਕਦੇ ਆ ਰਿਹਾ, ਕਦੇ ਘਟਾ ਰਿਹਾ। ਜਿਸ ਹਿਸਾਬ ਦੇ ਪਿੱਛੋਂ ਆਮਦਨ ਹੋ ਰਹੀ, ਉਸ ਹਿਸਾਬ ਨਾਲ ਛੱਡ ਰਹੇ ਜੀ ਉਹ। ਤੇ ਸਾਡਾ ਤਾਂ ਪਿਛਲੇ ਵੀ ਜਦੋਂ ਆਇਆ ਸੀ, ਜਦੋਂ ਵੀ ਹਾਲ ਖਰਾਬ ਹੀ ਹੋਇਆ ਜੀ, ਉਹੀ ਹਾਲ ਇਹ ਹੈ ਜੀ।
ਨਹੀਂ, ਜਿਵੇਂ ਅੱਜ ਜਿਹੜਾ ਹੈ bhakra dam ਦੇ ਵਿੱਚ ਜਿਹੜੇ ਗੇਟ ਹੈ ਸੱਤ ਫੁੱਟ ਤੱਕ ਖੋਲ ਦਿੱਤੇ ਗਏ ਨੇ, ਤੁਹਾਨੂੰ ਸੁਚੇਤ ਕੀਤਾ ਗਿਆ ਸੀਗਾ ਕਿ ਇਹ ਪਾਣੀ ਜਿਹੜਾ ਹੈ ਉਹ ਪਿੰਡਾਂ ਦੇ ਵਿੱਚ ਆਵੇਗਾ?
ਨਹੀਂ, ਵੈਸੇ ਦੱਸ ਰਹੇ ਸਾਡੇ ਲੰਬੜਦਾਰ ਸਰਪੰਚ ਨੂੰ ਜੀ, ਵੈਸੇ ਦੱਸ ਰਹੇ, ਇਤਲਾਹ ਕਰ ਰਹੇ ਕਿ ਜਿਹੜੇ ਨੀਵੇਂ ਇਲਾਕਿਆਂ ਵਾਲੇ ਉੱਪਰ ਚੱਲੋ।
ਤੇ ਕਿੱਦਾਂ ਹੁਣ ਨੁਕਸਾਨ ਕਿਵੇਂ ਹੈ ਘਰਾਂ ਦੇ ਵਿੱਚ ਤਾਂ ਪਾਣੀ ਬਣਨਾ ਸ਼ੁਰੂ ਹੋ ਗਿਆ, ਖੇਤਾਂ ਦਾ ਕੀ ਨੁਕਸਾਨ ਹੈ?
ਖੇਤਾਂ ਦਾ ਵੀ ਨੁਕਸਾਨ ਹੀ ਹੈ ਜੀ, ਪਾਣੀ ਘਰਾਂ ਦਾ ਵੀ ਨੁਕਸਾਨ ਹੈ, ਸਾਡਾ ਤਾਂ ਮਾਲ ਪਸ਼ੂ ਦਾ ਵੀ ਨੁਕਸਾਨ ਹੀ ਹੈ, ਸਾਡਾ ਤਾਂ ਕੋਈ ਜਗ੍ਹਾ ਹੀ ਨਹੀਂ ਹੈ, ਅਸੀਂ ਤਾਂ ਖੇਤਾਂ 'ਚ ਹੀ ਰਿਹਾ ਕਰਦੇ।
ਦੋ ਹਜ਼ਾਰ ਤੇਈ ਦੇ ਵਿੱਚ ਵੀ ਇੱਦਾਂ ਹੀ ਹੜ੍ਹ ਆਏ ਸੀਗੇ ਇੱਥੇ, ਤੇ ਪ੍ਰਸ਼ਾਸਨ ਤੋਂ ਪਰ ਕੋਈ ਪ੍ਰਬੰਧ ਕੀਤੇ ਸੀ ਕਿ ਪਾਣੀ ਆ ਨਾ ਸਕੇ?
ਇਹੀ ਹਾਲ ਹੋਇਆ ਜੀ ਸਰ।
ਫਿਰ ਵੀ
ਪ੍ਰਸ਼ਾਸਨ ਨੂੰ ਸਾਡੀ ਹਰ ਵੇਲਾ ਠੋਕਰ ਦੀ ਮੰਗ ਹੁੰਦੀ ਜੀ, ਡੰਗੇ ਦੀ। ਉਹ ਲਾਇਆ ਜੀ, ਲੇਕਿਨ ਪੂਰਾ ਨਹੀਂ ਲਾਇਆ। ਉਹਦੇ ਉਹਦੇ ਉਪਰੰਤ ਸਾਡਾ ਇਹ ਹਾਲ ਹੈ, ਹਰ ਸਾਲ ਦੀ ਤਰ੍ਹਾਂ ਇਹੀ ਹਾਲ ਹੁੰਦਾ।
ਤੇ ਹੁਣ ਖ- ਕਿੰਨਾ ਨੁਕਸਾਨ ਹੈ ਖੇਤਾਂ ਦਾ ਜਾਂ ਫਿਰ
ਨੁਕਸਾਨ ਪੂਰਾ ਹੀ ਹੈ ਜੀ। ਹੁਣ ਤੁਸੀਂ ਤੁਸੀਂ ਦੇਖ ਰਹੇ ਜੀ, ਆਪਣੇ ਤੁਹਾਡੇ ਸਾਹਮਣੇ ਹੀ ਹੈ ਜੋ ਵੀ ਹੈ। ਹਾਂਜੀ।
ਪਿੰਡ ਦਾ ਮਾਹੌਲ ਕਿੱਦਾਂ, ਲੋਕਾਂ ਦੇ ਵਿੱਚ ਕੀ ਮਾਹੌਲ ਹੈ ਪਿੰਡ ਦਾ?
ਪਿੰਡ ਦਾ ਹੁਣ ਮਾਹੌਲ ਤੁਹਾਨੂੰ ਹੁਣ ਇਹ ਪਾਣੀ ਪਾਣੀ ਹੋ ਰਿਹਾ ਜੀ ਜਿੱਧਰ ਵੀ ਹੈ। ਹਾਂਜੀ।
ਸੋ ਇਹ ਤਸਵੀਰਾਂ ਅ, ਪਿੰਡ ਭਨਾਮ ਦੀਆਂ ਨੇ, ਜਿੱਥੇ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਵੇਂ ਜਿਹੜਾ ਹੈ ਸਤਲੁਜ ਦਾ ਪਾਣੀ ਹੁਣ ਪਿੰਡ ਦੇ ਵਿੱਚ ਵੜਨਾ ਸ਼ੁਰੂ ਹੋ ਚੁੱਕਿਆ ਹੈ। ਤਸਵੀਰਾਂ ਨੇ, ਲੋਕ ਘਰਾਂ ਦੇ ਵਿੱਚੋਂ ਬਾਹਰ ਨਿਕਲਣੇ ਸ਼ੁਰੂ ਹੋ ਚੁੱਕੇ ਨੇ, ਕਿਉਂਕਿ ਪਾਣੀ ਘਰਾਂ ਦੇ ਵਿੱਚ ਵੜਨਾ ਸ਼ੁਰੂ ਹੋ ਚੁੱਕਿਆ ਹੈ ਤੇ ਲੋਕ ਜਿਹੜੇ ਘਰਾਂ ਤੋਂ ਬਾਹਰ ਨਿਕਲਣੇ ਸ਼ੁਰੂ ਹੋ ਚੁੱਕੇ ਨੇ। ਇਹ ਤਸਵੀਰਾਂ ਨੇ, ਸਾਹਮਣੇ ਇੱਕ ਘਰ ਹੈ, ਇਹ ਕੋਈ ਸਾਰਾ ਜਾਂ ਕੋਈ ਇਥੋਂ ਨਹੀਂ, ਇਹ ਘਰ ਹੈ ਜਿਹਦੇ ਵਿੱਚੋਂ ਜਿਹੜਾ ਸਤਲੁਜ ਦਾ ਪਾਣੀ ਹੁੰਦਾ ਹੋਇਆ ਬਾਹਰ ਆ ਰਿਹਾ। ਸੜਕਾਂ ਦੇ ਉੱਤੇ ਪਾਣੀ ਹੈ, ਸੜਕਾਂ ਜਿਹੜੀਆਂ ਰੁੜ੍ਹਨੀਆਂ ਸ਼ੁਰੂ ਹੋ ਚੁੱਕੀਆਂ ਨੇ, ਪੱਥਰ ਬਾਹਰ ਨਿਕਲ ਚੁੱਕੇ ਨੇ। ਸੋ ਲੋਕ ਜਿਹੜੇ ਆ ਪਾਣੀ ਆਉਣ ਦੇ ਨਾਲ ਪਿੰਡਾਂ ਦੇ ਵਿੱਚ ਲੋਕਾਂ ਵੱਲੋਂ ਜਿਹੜੇ ਪਸ਼ੂਆਂ ਨੂੰ ਵੀ ਹੈ ਸੁਰੱਖਿਅਤ ਥਾਵਾਂ ਤੇ ਲਿਜਾਣਾ ਜਿਹੜਾ ਸ਼ੁਰੂ ਕਰ ਦਿੱਤਾ ਹੈ। ਇਹ ਨੰਗਲ ਦੇ ਕਰੀਬੀ ਪਿੰਡਾਂ ਦੀਆਂ ਤਸਵੀਰਾਂ ਨੇ, ਲੋਕਾਂ ਵੱਲੋਂ ਬੇਲਿਆਂ ਦੀਆਂ ਤਸਵੀਰਾਂ ਨੇ, ਨੰਗਲ ਦੇ ਪਿੰਡ ਭਲਾਣ ਦੀਆਂ ਤਸਵੀਰਾਂ ਨੇ। ਪਾਣੀ ਜਿਹੜਾ ਪਿੰਡ ਵੱਲ ਵਧਣਾ ਸ਼ੁਰੂ ਹੋ ਗਿਆ, ਜਿਸ ਤੋਂ ਬਾਅਦ ਲੋਕਾਂ ਨੂੰ, ਡੰਗਰਾਂ ਪਸ਼ੂਆਂ ਨੂੰ ਵੀ ਜਿਹੜਾ ਸੁਰੱਖਿਅਤ ਥਾਵਾਂ ਤੇ ਜਾਣਾ ਸ਼ੁਰੂ ਹੋ ਚੁੱਕੇ ਨੇ। ਸੋ ਇਹ ਤਸਵੀਰਾਂ ਨੇ ਨੰਗਲ ਦੇ ਕਰੀਬੀ ਪਿੰਡ ਭਨਾਮ ਦੀਆਂ, ਜਿੱਥੇ ਸਤਲੁਜ ਦੇ ਪਾਣੀ ਨੇ ਮਾਰ ਕਰਨੀ ਸ਼ੁਰੂ ਕਰ ਦਿੱਤੀ ਹੈ।
ਜੀ ਬਿਲਕੁਲ, ਸਤਲੁਜ ਦਰਿਆ ਦੇ ਪਾਣੀ ਦਾ ਪੱਧਰ ਵਧਣ ਨਾਲ ਹੇਠਲੇ ਇਲਾਕੇ ਬੇਲਾ ਧਿਆਨੀ, ਬੇਲਾ ਰਾਮਗੜ੍ਹ ਅਤੇ ਤਮਾਮ ਬੇਲਿਆਂ ਦੇ ਵਿੱਚ ਜਿਹੜਾ ਪਾਣੀ ਦੇਖਣ ਨੂੰ ਮਿਲ ਰਿਹਾ ਹੈ, ਹੁਣ ਲੋਕ ਸੁਰੱਖਿਅਤ ਥਾਵਾਂ ਤੇ ਜਾ ਰਹੇ ਨੇ। ਤੁਸੀਂ ਗਰਾਊਂਡ ਜ਼ੀਰੋ ਰਿਪੋਰਟ ਸਾਡੇ ਪੱਤਰਕਾਰ ਸੁਖਵਿੰਦਰ ਸਾਕਾ ਤੋਂ ਤਾਜ਼ਾ ਹਾਲਾਤਾਂ ਦੀ ਜਾਣਕਾਰੀ ਸੁਣੀ ਹੈ। ਸੋ ਬਿਲਕੁਲ ਪਾਣੀ ਹੁਣ ਜਿਹੜਾ ਪਿੰਡ ਦੇ ਵਿੱਚ ਦਾਖਲ ਹੋ ਚੁੱਕਾ ਹੈ, ਲੋਕਾਂ ਲਈ ਚਿੰਤਾਵਾਂ ਵਧੀਆਂ ਹੋਈਆਂ ਨੇ। ਪ੍ਰਸ਼ਾਸਨ ਅਤੇ ਐਨ ਡੀ ਆਰ ਐਫ ਦੀਆਂ ਟੀਮਾਂ ਮੌਕੇ ਤੇ ਲੱਗੀਆਂ ਹੋਈਆਂ ਨੇ ਤਾਂ ਕਿ ਕਿਸੇ ਕਿਸਮ ਦਾ ਲੋਕਾਂ ਦਾ ਕੋਈ ਨੁਕਸਾਨ ਨਾ ਹੋਵੇ। ਪਰ ਭਾਖੜਾ ਦਾ ਜਲ ਪੱਧਰ ਵਧਣ ਕਰਕੇ ਸਤਲੁਜ ਦਰਿਆ ਦੇ ਵਿੱਚ ਵੱਡੇ ਪੱਧਰ ਤੇ ਪਾਣੀ ਛੱਡਿਆ ਗਿਆ ਹੈ। ਨਵੀਆਂ ਅਤੇ ਤਾਜ਼ਾ ਖਬਰਾਂ ਦੇਖਣ ਲਈ ਜੁੜੇ ਰਹੋ ਸਾਡਾ ਚੈਨਲ ਪਾਵਰ ਆਫ ਟਰੁੱਥ ਦੇ ਨਾਲ। ਸਤਿ ਸ਼੍ਰੀ ਅਕਾਲ, ਧੰਨਵਾਦ।